ਸਾਹਿਬ ਆ ਗਏ ਕਿ ਨਹੀਂ ਹਲੇ?
ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਪਾਕਿਸਤਾਨ, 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 ਪਾਕਿਸਤਾਨ! ਆਤੰਕਵਾਦ, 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 ਆਤੰਕਵਾਦ! ਜਾਵੇ ਇਹਨਾਂ ਦੇ ਜਿਹੜੇ ਬਾਹਰੋਂ ਆਏ ਪ੍ਰਵਾਸੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕੀ ਕੰਮ ਕਰ ਰਹੇ ਨੇ ਜਿਹੜੇ ਲੱਖ ਲੱਖ ਪੰਜਾਹ ਕੀ ਫਾਇਦਾ ਵੀ ਤੁਸੀਂ ਦੁਕਾਨਾਂ ਕਿਰਾਏ ਤੇ ਦੇਣਾ ਜੇ?
ਮਾਈਕ ਲੈ ਅੰਦਰ।
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ, ਆਤੰਕਵਾਦ ਹਾਏ ਹਾਏ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ, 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 ਆਤੰਕਵਾਦ ਹਾਏ ਹਾਏ! ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ! ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ, ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੁਸਤਾਨ, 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 ਹਿੰਦੁਸਤਾਨ! ਸ਼ਾਂਤੀ ਸਟਾਰਟ ਕਰ ਦੋ ਜੀ ਮਨ ਦੇ ਵਿੱਚ ਹੀ।
ਪਾਕਿਸਤਾਨ! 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 ਪਾਕਿਸਤਾਨ!
ਦੀ ਘਟਨਾ ਵਾਪਰੀ ਆ ਅੱਜ, ਜੰਡਿਆਲਾ ਸ਼ਹਿਰ ਵੀ ਬੰਦ ਆ, ਕੀ ਕਹਿਣਾ ਚਾਹੋਗੇ?
ਸ਼ਹਿਰ ਬੰਦ ਹੈ। ਇਹ ਘਟਨਾ ਬਹੁਤ ਹੀ ਮਾੜੀ ਔਰ ਘਟਨਾ ਬਹੁਤ ਮਾੜੀ ਹੈ ਔਰ ਔਰ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਸਾਨੂੰ ਆਪਸ ਵਿੱਚ ਪਿਆਰ ਰੱਖਣਾ ਚਾਹੀਦਾ ਹੈ ਅਤੇ ਆਪਸ ਵਿੱਚ ਸਹਿਯੋਗ ਕਰਨਾ ਚਾਹੀਦਾ ਤੇ ਹਿੰਦੂ ਸਿੱਖ ਦਾ ਆਪਸ ਵਿੱਚ ਪਿਆਰ ਹੋਣਾ ਚਾਹੀਦਾ ਹੈ। ਔਰ ਇਹੋ ਜਿਹੀਆਂ ਘਟਨਾ ਜਿਹੜੀਆਂ ਨੇ, ਇਹ ਗੌਰਮੈਂਟ ਨੂੰ ਇਹਦੇ ਤੇ ਇੰਤਜ਼ਾਮ ਕਰਨਾ ਚਾਹੀਦਾ ਹੈ ਔਰ ਇਹੋ ਜਿਹੀ ਘਟਨਾ ਘਟਨਾ ਵਾਪਰਨੀ ਨਹੀਂ ਚਾਹੀਦੀ। ਜੇ ਵਾਪਰੇ ਤੇ ਇਹਦਾ ਪੂਰਾ ਇਹ ਪਤਾ ਕਰਨਾ ਚਾਹੀਦਾ ਕਿ ਕਿਹਨੇ ਕੀਤਾ ਹੈ ਔਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਉਹਨੂੰ ਮੌਤ ਸਜ਼ਾ ਹੋਣੀ ਚਾਹੀਦੀ ਹੈ। ਜਿਸ ਕੌਮ ਨੇ, ਜਿਸ ਬੰਦੇ ਨੇ, ਜਿਸ ਇ- ਇਨਸਾਨ ਨੇ ਕੀਤਾ ਹੈ, ਉਹਨੂੰ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਸ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੰਡਿਆਲਾ ਸ਼ਹਿਰ ਵਾਸਤੇ ਤੇ ਕਿੰਨਾ ਕੁ ਸਮਰਥਨ ਮਿਲਿਆ ਸ਼ਹਿਰ ਬੰਦ?
ਜੰਡਿਆਲਾ ਸ਼ਹਿਰ ਨੂੰ ਬਹੁਤ ਸਮਰਥਨ ਹੈ ਔਰ ਜੰਡਿਆਲਾ ਸ਼ਹਿਰ ਦਾ ਆਪਸ ਵਿੱਚ ਬਹੁਤ ਵੱਡਾ ਇਤਫਾਕ ਹੈ ਔਰ ਇਹ ਇਤਫਾਕ ਚੱਲਦਾ ਰਹੇਗਾ ਔਰ ਹਿੰਦੂ ਸਿੱਖ ਏਕਤਾ ਦਾ ਏਕਾ ਬਣਿਆ ਰਹੇਗਾ।
ਕਿ ਪਰਸੋਂ ਕਸ਼ਮੀਰ ਵਿਖੇ, ਪਹਿਲਗਾਮ ਵਿਖੇ ਜਿਹੜੀ ਆ ਇੱਕ ਘਿਨਾਉਣੀ ਨਹੀਂ, ਅੱਤ ਘਿਨਾਉਣੀ ਹਰਕਤ ਜਿਹੜੀ ਹੋਈ ਆ ਕਿ ਉੱਥੇ ਗਏ ਸੈਲਾਨੀ ਜਿਹੜੇ ਆ, ਉਹ A K ਸੰਤਾਲੀ ਦੇ ਰਾਈਫਲ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਅਨੇਕਾਂ ਹੀ ਸਾਡੇ ਵੀਰਾਂ ਦਾ ਕਤਲ ਕਰ ਦਿੱਤਾ ਗਿਆ। ਔਰ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਹਰਕਤ ਇਹ ਹੋਈ ਆ, ਉਹ ਸਾਡੀਆਂ ਭੈਣਾਂ ਦੇ ਸਾਹਮਣੇ ਸਾਡੇ ਉਹਨਾਂ ਦੇ ਪਤੀ ਜਿਹੜੇ ਆ, ਉਹ ਖੋਹ ਲਏ ਗਏ ਆ। ਇਹ ਕੁਝ ਸਮਾਂ ਪਹਿਲੇ ਇੱਕ ਪੁਲਵਾਮਾ ਵਿਖੇ ਇੱਕ ਹਮਲਾ ਕੀਤਾ ਸੀ ਇਹਨਾਂ ਨੇ, ਜਿਸ ਵਿੱਚ ਸਾਡੇ ਸੀਆਰਪੀ ਦੇ ਚਾਲੀ ਜਵਾਨ ਸ਼ਹੀਦ ਕਰ ਦਿੱਤੇ ਸੀ। ਔਰ ਉਸ ਤੋਂ ਬਾਅਦ ਇਹ ਜਿਹੜਾ ਹੁਣ ਦਾ ਹਮਲਾ ਹੈ, ਜਿਹੜਾ ਇਹ ਹਮਲਾ ਹੈ, ਮੈਂ ਫਿਰ ਉਹੀ ਕਹਿੰਦਾ ਕਿ ਨਿੰਦਣਯੋਗ ਨਹੀਂ, ਅਤਿ ਨਿੰਦਣਯੋਗ ਤੋਂ ਵੀ ਪਰੇ ਹੈ। ਸੋ ਸਾਡਾ ਦੇਸ਼ ਇੱਕ ਹੈ, ਅਸੀਂ ਇੱਕ ਹਾਂ, ਅਸੀਂ ਗੁਲਦਸਤੇ ਦੇ ਫੁੱਲ ਆ। ਸਾਰੇ ਸਾਰੇ ਦੇਸ਼ ਦੀ ਦੁਨੀਆ ਭਰ ਵਿੱਚ ਇਹਦਾ ਵਿਰੋਧ ਹੋ ਰਿਹਾ। ਆਪਾਂ ਪਹਿਲੀ ਵਾਰੀ ਵੇਖਿਆ ਹੋਵੇਗਾ ਕਿ ਕਸ਼ਮੀਰ ਵੀ ਇਸ ਚੱਕਰ ਬੰਦ ਹੋਇਆ ਕੀ ਕਸ਼ਮੀਰ ਨੇ ਬੰਦ ਕੀਤਾ, ਉੱਥੋਂ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਉਹ ਜਾ ਕੇ ਲੁਕਦੇ ਨੇ। ਔਰ ਉਹ ਬੰਦੇ ਨਹੀਂ ਅਜੀ, ਉਹ ਇਨਸਾਨ ਦੀ ਜੂਨ ਦੇ ਵਿੱਚ ਨਹੀਂ ਆਏ, ਉਹ ਰਾਖਸ਼ ਬਿਰਤੀ ਦੇ ਬ- ਬੰਦੇ ਨੇ। ਕੋਈ ਇਨਸਾਨ, ਕੋਈ ਧਰਮ ਕਿਸੇ ਨੂੰ ਬੁਰਾ, ਕਿਸੇ ਦਾ ਭਲਾ ਕਰਨ ਵਾਸਤੇ ਹਮੇਸ਼ਾ ਲੋਚਦਾ, ਕਿਸੇ ਦਾ ਬੁਰਾ ਕਰਨ ਲਈ। ਇਹ ਕਰਕੇ ਇਹ ਅਧਰਮੀ ਲੋਕ ਨੇ, ਇਹ ਧਰਮੀ ਲੋਕ ਨਹੀਂ ਹੈ। ਸੋ ਇਹ ਕਰਕੇ ਰਾਖਸ਼ ਬਿਰਤੀ ਬਿਰਤੀ ਦੇ ਬੰਦੇ ਨੇ। ਔਰ ਜੇ ਮਾਂ ਨੇ ਪੁੱਤ ਨੇ ਜੰਮੇ ਸੀ, ਇਹ ਕਹਿੰਦੇ ਮਾਂ ਦਾ ਦੁੱਧ ਪੀਤਾ ਸੀ, ਤਾਂ ਉੱਥੋਂ ਭੱਜੇ ਕਿਉਂ ਫਿਰ? ਏਕੇ ਸੰਤਾਲੀ ਰਾਈਫਲਾਂ ਇਹਨਾਂ ਕੋਲ ਸੀ ਨਾ, ਮਾਰ ਦਿੱਤੇ ਗਊਆਂ, ਗਊਆਂ ਮਾਰ ਕੇ, ਨਿਹੱਥੇ ਮਾਰ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਨਿਹੱਥੇ ਤੇ ਵਾਰ ਕਰਦਾ ਨਾਮਰਦ ਹੈ, ਨਾਮਰਦ। ਇਹ ਨਾਮਰਦ ਲੋਕ ਨੇ, ਇਨਸਾਨ ਲੋਕ ਨਹੀਂ ਹੈ। ਸੋ ਇਹ ਜਿੱਥੇ ਮਰਜ਼ੀ ਚੱਲ ਜਾਣ, ਸਾਡੇ ਜਵਾਨ ਸਿਰ ਹੱਥ ਤੇ ਤਲੀ ਤੇ ਰੱਖ ਕੇ ਜੀ ਸਾਨੂੰ ਸਾਨੂੰ ਸੁਰੱਖਿਆ ਦਿੰਦੇ ਨੇ। ਇਹਨਾਂ ਨੂੰ ਕੱਢ ਕੱਢ ਕੇ ਮਾਰ।
ਦੀ ਜੈਨ, ਵਾਈਸ ਪ੍ਰਧਾਨ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ। ਅੱਜ ਜੰਡਿਆਲਾ ਬੰਦ ਦੀ ਜਿਹੜੀ ਕਾਲ ਆ, ਪਿਛਲੀ ਦਿਨੀਂ ਜਿਹੜੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਨਿਹੱਥੇ ਹਿੰਦੂਆਂ ਦਾ, ਸੈਲਾਨੀ ਹਿੰਦੂਆਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਉਹਦੇ ਰੋਸ ਦੇ ਵਿੱਚ ਅੱਜ ਜੰਡਿਆਲਾ ਗੁਰੂ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ, ਵਪਾਰਿਕ ਜਿਹੜੀਆਂ ਜਥੇਬੰਦੀਆਂ ਵੱਲੋਂ ਅੱਜ ਜੰਡਿਆਲਾ ਪੂਰਨ ਬੰਦ ਦਾ ਜਿਹੜੀ ਕਾਲ ਆ ਉਹ ਦਿੱਤੀ ਗਈ ਸੀ ਔਰ ਪੂਰਾ ਸਹਿਯੋਗ ਸਾਨੂੰ ਜਿਹੜਾ ਦੁਕਾਨਦਾਰਾਂ ਕੋਲ ਮਿਲ ਰਿਹਾ ਅੱਜ ਦੀ ਬੰਦ ਦੀ ਕਾਲ ਦਾ। ਸਾਡੀ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਆ, ਜਿਨ੍ਹਾਂ ਬੰਦਿਆਂ ਨੇ ਇਹ ਕਤਲੇਆਮ ਕੀਤਾ, ਜਿਨ੍ਹਾਂ ਡਰਪੋਕਾਂ ਨੇ ਨਿਹੱਥੇ ਬੰਦੇ ਮਾਰੇ ਆ, ਮੋਦੀ ਜੀ, ਇਹ ਜੰਡਿਆਲਾ ਗੁਰੂ ਦੀ ਆਵਾਜ਼ ਨਹੀਂ, ਸਾਰੇ ਸਮਾਜ ਦੀ ਆਵਾਜ਼ ਆ, ਸਾਰੇ ਹਿੰਦੁਸਤਾਨ ਦੀ ਆਵਾਜ਼ ਆ ਤੁਹਾਡੇ ਤੱਕ ਕਿ ਉਹਨਾਂ ਗੱਦਾਰਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰਿਆ ਜਾਵੇ ਤੇ ਤਾਂ ਹੀ ਇਹ ਜਿਹੜੀ ਇਹ ਸੱਚੀ ਸ਼ਰਧਾਂਜਲੀ ਉਹਨਾਂ ਜਿਹੜੇ ਮਾਰੇ ਬੰਦਿਆਂ ਨੂੰ ਮਿਲਣੀ ਆ। ਔਰ ਸਾਡੀ ਉਮੀਦ ਕਰਦੇ ਆ ਕਿ ਤੁਸੀਂ ਸਾਡੀ ਜਿਹੜੀ ਸੇਨਾ ਵਾ, ਉਹਨਾਂ ਗੱਦਾਰਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਔਰ ਮਾਰੇਗੀ।
ਅਕਸ਼ੇ ਸ਼ਰਮਾ।
ਸਰ, ਅੱਜ ਦਾ ਜਿਹੜਾ ਬੰਦ ਦਾ ਕਾਲ, ਕਿੰਨਾ ਸਮਰਥਨ ਮਿਲ ਰਿਹਾ ਲੋਕਾਂ ਨੂੰ?
ਅਹ ਸਾਰੇ ਸ਼ਹਿਰ ਦਾ ਸਮਰਥਨ ਜੀ, ਸਾਰਾ ਸ਼ਹਿਰ ਬੰਦ ਆ। ਇਹ ਜਿਹੜਾ ਰੋਸ ਮਾਰਚ ਗਿਆ, ਸਾਰਾ ਸ਼ਹਿਰ ਨਾਲ ਚੱਲ ਕੇ ਰੋਸ ਮਾਰਚ ਕੱਢਿਆ ਗਿਆ ਜੀ।
ਕੀ ਘਟਨਾ ਜਿਹੜੀ ਵਾਪਰੀ?
ਇਹ ਜਿਹੜੀ ਕਸ਼ਮੀਰ ਵਿੱਚ ਜੀ ਅਠਾਈ ਨਿਰਦੋਸ਼ ਲੋਕ ਮਾਰੇ ਗਏ, ਇਹ ਉਹਨਾਂ ਦੇ ਰੋਸ ਵਿੱਚ ਬੰਦ ਕੀਤਾ ਗਿਆ ਵਾ ਤੇ ਅਹ ਰੋਸ ਮਾਰਚ ਕੱਢਿਆ ਗਿਆ ਜੀ।
ਇਨਸਾਫ?
ਇਨਸਾਫ ਦੀ ਸਾਡੀ ਮੋਦੀ ਮੋਦੀ ਸਾਹਿਬ ਤੋਂ ਇਹੀ ਹੀ ਆਪਣਾ ਜੀ ਅਹ ਆਸ ਹੈ ਜੀ ਕਿ ਉਹ ਇਹਦਾ ਮੂੰਹ ਤੋੜ ਜਵਾਬ ਦੇਣਗੇ ਤੇ ਕਾਤਲਾਂ ਨੂੰ ਫੜ ਕੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਊਗੀ।
ਜਦੋਂ ਹੀ ਇਹ ਹੁੰਦਾ ਤੇ ਹਿੰਦੂਆਂ ਨਾਲ ਹੀ ਕਿਉਂ ਹੁੰਦਾ? ਲੋਕੀ ਕਹਿੰਦੇ ਨਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਧਰਮ ਹੁੰਦਾ। ਉਹਦਾ ਕਾਰਨ ਕਿ ਉਹਨਾਂ ਵੀ ਧਰਮ ਪੁੱਛ ਕੇ ਬੰਦੇ ਮਾਰੇ ਆ। ਜੇ ਅੱਤਵਾਦ ਦਾ ਧਰਮ ਨਾ ਹੁੰਦਾ ਤਾਂ ਉਹ ਵੀ ਫਿਰ ਅੰਨ੍ਹੇਵਾਹ ਫਾਇਰਿੰਗ ਕਰਦੇ, ਫਿਰ ਜਿਹੜਾ ਮਰਜ਼ੀ ਬੰਦਾ ਮਰਦਾ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਦਾ, ਹਰ ਇੱਕ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੰਘਰਸ਼ ਵਿੱਚ ਸਾਡਾ ਸਾਥ ਦਿੱਤਾ, ਤੇ ਖਾਸ ਤੌਰ ਤੇ ਪ੍ਰਧਾਨ ਸ਼੍ਰੀ ਵਾਲਮੀਕੀ ਕ੍ਰਾਂਤੀ ਸੈਨਾ ਜਿਹੜੇ ਬਾਹਰੋਂ ਵੀਰ ਮੇਰੇ ਆਏ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਇਦਾਂ ਹੀ ਹਿੰਦੂ ਸਿੱਖ ਏਕਤਾ ਬਣੀ ਰਵੇ ਤੇ ਹਰ ਸੰਘਰਸ਼ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦਈਏ। ਜੈ ਸ਼੍ਰੀ ਰਾਮ।